patiala ਵਿਖੇ ਬੀਤੀ ਰਾਤ ਇੱਕ ਕਾਰ ਦੇ ਨਹਿਰ ਵਿੱਚ ਡਿੱਗਣ ਕਾਰਨ ਕਾਰ ਵਿੱਚ ਸਵਾਰ ਪਤੀ ਪਤਨੀ ਅਤੇ ਦੋ ਬੱਚਿਆਂ ਦੀ ਦੁਖਦਾਈ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਲਾਸ਼ਾਂ ਦੇ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਦੇ ਚਾਰਾਂ ਜੀਆਂ ਦਾ ਇਕੱਠੇ ਸੰਸਕਾਰ patiala ਵਿਖੇ ਕੀਤਾ ਗਿਆ। ਸ਼ਨੀਵਾਰ ਨੂੰ ਕਰੀਬ 12 ਵਜੇ ਇੱਕ ਫੋਰਡ ਐਂਡੇਵੀਅਰ ਕਾਰ ਭਾਖੜਾ ਨਹਿਰ ਵਿੱਚ ਜਾ ਡਿੱਗੀ ਸੀ, ਜਿਸ ਵਿੱਚ ਸਵਾਰ patiala ਆਦਰਸ਼ ਨਗਰ ਦੇ ਰਹਿਣ ਵਾਲੇ ਪਰਮਵੀਰ ਸਿੰਘ, ਉਸ ਦੀ ਪਤਨੀ ਦੀਪਸ਼ਿਖਾ ਤੇ ਇੱਕ ਬੇਟੀ ਤੇ ਬੇਟੇ ਦੀ ਡੁੱਬਣ ਕਾਰਨ ਮੌਤ ਹੋ ਗਈ ਸੀ। ਪੁਲਿਸ ਵੱਲੋਂ ਚਾਰਾਂ ਲਾਸ਼ਾਂ ਦਾ ਪੋਸਟਮਾਰਟਮ ਕਰਵਾਇਆ ਗਿਆ, ਜਿਸ ਤੋਂ ਬਾਅਦ ਐਤਵਾਰ ਨੂੰ ਪਰਿਵਾਰ ਵੱਲੋਂ ਚਾਰਾਂ ਜੀਆਂ ਦੇ ਇਕੱਠੇ ਸੰਸਕਾਰ ਕੀਤਾ ਗਿਆ। ਜਾਣਕਾਰੀ ਅਨੁਸਾਰ ਪਰਮਵੀਰ, ਜੋ ਕਿ patiala ਵਿਖੇ ਇੱਕ ਨਾਮੀ ਆਈਲੈਟਸ ਟ੍ਰੇਨਿੰਗ ਸੈਂਟਰ ਚਲਾ ਰਿਹਾ ਸੀ ਤੇ ਉਸ ਦੀ ਆਪਣੀ ਪਤਨੀ ਨਾਲ ਤਕਰਾਰ ਚੱਲਦੀ ਰਹਿੰਦੀ ਸੀ ਅਤੇ ਬੀਤੇ ਦਿਨੀ ਪਰਮਵੀਰ ਆਪਣੀ ਪਤਨੀ ਅਤੇ ਦੋਨੋਂ ਬੱਚਿਆਂ ਨੂੰ ਸਕੂਲ ਛੁੱਟੀ ਤੋਂ ਪਹਿਲਾਂ ਹੀ ਸਕੂਲ ਤੋਂ ਆਪਣੇ ਨਾਲ ਲੈ ਗਿਆ ਅਤੇ ਨਾਭਾ ਰੋਡ ਤੇ ਜਾ ਕੇ ਉਹਨਾਂ ਦੀ ਕਾਰ ਭਾਖੜਾ ਨਹਿਰ ਵਿੱਚ ਜਾ ਡਿੱਗੀ। ਮੰਨਿਆ ਜਾ ਰਿਹਾ ਹੈ ਕਿ ਪਰਮਵੀਰ ਵੱਲੋਂ ਜਾਣਬੁੱਝ ਕੇ ਕਾਰ ਨਹਿਰ ਵਿੱਚ ਡੇਗੀ ਗਈ ਸੀ, ਕਿਉਂਕਿ ਜਿਸ ਤਰ੍ਹਾਂ ਮੁੱਖ ਸੜਕ ਤੋਂ ਇੱਕ ਰਸਤੇ ਤੋਂ ਹੋ ਕੇ ਕਾਰ ਨਹਿਰ ਵੱਲ ਗਈ, ਉਸ ਨੂੰ ਦੇਖ ਕੇ ਇਹ ਦੁਰਘਟਨਾ ਬਿਲਕੁਲ ਵੀ ਨਜ਼ਰ ਨਹੀਂ ਆ ਰਹੀ, ਸਗੋਂ ਜਾਣਬੁੱਝ ਕੇ ਕਾਰ ਨੂੰ ਨਹਿਰ ਵਿੱਚ ਸੁੱਟਿਆ ਨਜ਼ਰ ਆ ਰਿਹਾ ਹੈ। ਪਰ ਇਸ ਹਾਦਸੇ ਨੇ ਇਸ ਪਰਿਵਾਰ ਦੀਆਂ ਇੱਕੋ ਸਮੇਂ ਦੀਆਂ ਪੀੜ੍ਹੀਆਂ ਨੂੰ ਖਤਮ ਕਰ ਦਿੱਤਾ ਹੈ।
ਦੋਸਤੋ, ਮੇਰੇ ਪਿੱਛੇ ਜੋ ਚਾਰ ਚਿਖਾਵਾਂ ਤੁਸੀਂ ਬਲਦੀਆਂ ਦੇਖ ਰਹੇ ਹੋ, ਇਹ ਉਸੇ ਹੀ ਪਰਿਵਾਰ ਦੀਆਂ ਚਿਖਾਵਾਂ ਨੇ ਜਿਸ ਪਰਿਵਾਰ ਦੀ ਗੱਡੀ ਬੀਤੇ ਦਿਨੀ ਯਾਨੀ ਸ਼ਨੀਵਾਰ ਨੂੰ patiala ਤੋਂ ਨੇੜਿਓਂ ਲੰਘਦੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ ਸੀ, ਜਿਸ ਦੇ ਵਿੱਚ ਉਸ ਸਮੇਂ ਪਤੀ ਪਤਨੀ ਯਾਨੀ ਕਿ ਪਰਮਵੀਰ ਸਿੰਘ, ਉਹਨਾਂ ਦੀ ਪਤਨੀ ਦੀਪਸ਼ਿਕਾ, ਬੇਟੀ ਲੀਜ਼ਾ ਤੇ ਇੱਕ ਬੇਟਾ ਕਾਰ ਦੇ ਵਿੱਚ ਮੌਜੂਦ ਸੀ, ਜਿਸ ਕਾਰਨ ਨਹਿਰ ਦੇ ਵਿੱਚ ਕਾਰ ਡਿੱਗਣ ਤੋਂ ਬਾਅਦ ਚਾਰੋਂ ਹੀ ਪਰਿਵਾਰਕ ਮੈਂਬਰਾਂ ਦੀ ਮੌਤ ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਹੋ ਗਈ ਹੈ ਤੇ ਇੱਕੋ ਸਮੇਂ ਇੱਕੋ ਹੀ ਪਰਿਵਾਰ ਦੀਆਂ ਜਿਹੜੀਆਂ ਦੋ ਪੀੜ੍ਹੀਆਂ ਨੇ ਉਹ ਖਤਮ ਹੋ ਗਈਆਂ ਨੇ। ਇਸ ਤੋਂ ਵੱਡਾ ਦੁੱਖ ਕਿਸੇ ਵੀ ਪਰਿਵਾਰ ਦੇ ਲਈ ਨਹੀਂ ਹੋਵੇਗਾ ਕਿ ਇੱਕੋ ਸਮੇਂ ਉਸ ਦੀਆਂ ਦੋ ਪੀੜ੍ਹੀਆਂ ਸਮਾਪਤ ਹੋ ਜਾਣ। ਜਾਣਕਾਰੀ ਇਹੀ ਹੈ ਕਿ ਪਤੀ ਪਤਨੀ ਦੇ ਵਿਚਕਾਰ ਆਪਸੀ ਝਗੜਾ ਚੱਲ ਰਿਹਾ ਸੀ ਤੇ ਹੋ ਸਕਦਾ ਹੈ ਇਹੀ ਵਜ੍ਹਾ ਹੋਵੇ ਕਿ ਪਰਮਵੀਰ ਵੱਲੋਂ ਆਪਣੀ ਕਾਰ ਨੂੰ ਨਹਿਰ ਤੱਕ ਪਹੁੰਚਾਇਆ ਗਿਆ। ਜਾਣਕਾਰੀ ਇਹ ਵੀ ਹੈ ਕਿ ਦੋਨੋਂ ਬੱਚੇ ਸਕੂਲ ਦੇ ਵਿੱਚ ਸਨ, ਜਦੋਂ ਕਿ ਬੀਤੇ ਦਿਨੀ 11:30 ਵਜੇ ਦੇ ਕਰੀਬ ਪਰਮਵੀਰ ਸਿੰਘ ਨੇ ਆਪਣੇ ਦੋਨੋਂ ਬੱਚਿਆਂ ਨੂੰ ਸਕੂਲ ਤੋਂ ਟਾਈਮ ਤੋਂ ਪਹਿਲਾਂ ਛੁੱਟੀ ਕਰਵਾਈ ਅਤੇ ਉਹਨਾਂ ਨੂੰ ਵੀ ਆਪਣੇ ਨਾਲ ਲੈ ਗਏ। ਹਰ ਇੱਕ ਘਰ ਦੇ ਵਿੱਚ ਝਗੜੇ, ਮੁਸ਼ਕਿਲਾਂ ਦਾ ਦੌਰ ਚੱਲਦਾ ਰਹਿੰਦਾ, ਲੇਕਿਨ ਉਸ ਦਾ ਮਤਲਬ ਦੋਸਤੋ ਇਹ ਨਹੀਂ ਕਿ ਪਰਿਵਾਰ ਨੂੰ ਹੀ ਖਤਮ ਕੀਤਾ ਜਾ ਸਕੇ। ਹਰ ਇੱਕ ਮੁਸੀਬਤ ਦਾ ਹੱਲ ਕੱਢਿਆ ਜਾ ਸਕਦਾ, ਲੇਕਿਨ ਇਸ ਤਰ੍ਹਾਂ ਦੇ ਨਾਲ ਜਦੋਂ ਕਿਸੇ ਦਾ ਪਰਿਵਾਰ ਇਸ ਤਰ੍ਹਾਂ ਖਤਮ ਹੁੰਦਾ ਤਾਂ ਉਸ ਪਰਿਵਾਰ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੁੰਦਾ ਤੇ ਇਸ ਤਰ੍ਹਾਂ ਪਰਿਵਾਰ ਦੇ ਚਾਰ ਜੀਆਂ ਦੇ ਤੁਰ ਜਾਣ ਦਾ ਜੋ ਘਾਟਾ ਪਰਿਵਾਰ ਨੂੰ ਪੈਂਦਾ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਕੈਮਰਾ ਪਰਸਨ ਧਰਮਪਾਲ ਦੇ ਨਾਲ Raurinder Singh, Daily Post Punjabi, Patiala.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।